ਅੱਜ ਅਸੀਂ ਇੱਕ ਬਹੁਤ ਅਹਿਮ ਦਿਨ, ਜਿਹੜਾ ਅੱਜ ਤੋਂ 50 ਸਾਲ ਪਹਿਲਾਂ ਹੋਇਆ ਸੀ, ਉਹਦੇ ਵਿਸ਼ੇ ਤੇ ਇਕੱਠੇ ਹੋਏ ਹਾਂ। ਪਰ ਸਾਨੂੰ ਇਹ ਕਿਤੇ ਨਾ ਕਿਤੇ ਸਮਝਣ ਦੀ ਲੋੜ ਹੈ ਕਿ ਜੇ ਉਹ ਕਾਲਾ ਦਿਨ ਆਇਆ ਸੀ ਤਾਂ ਉਹਦੀ ਜੜ ਕੀ ਹੈ। ਅੱਜ ਸਾਡੀ ਕੌਮ ਵੀ ਅੱਜ ਉਸ ਜੜ ਨੂੰ ਫੇਸ ਕਰ ਰਹੀ ਹੈ। 50 ਸਾਲ ਪਹਿਲਾਂ ਜਦੋਂ ਇਲਾਹਾਬਾਦ ਕੋਰਟ ਨੇ ਇੰਦਰਾ ਗਾਂਧੀ ਨੂੰ ਕਹਿਤਾ ਸੀ ਕਿ ਤੂੰ ਹੁਣ ਪ੍ਰਧਾਨ ਮੰਤਰੀ ਨਹੀਂ ਰਹਿ ਸਕਦੀ, ਤੇਰੀ ਮੈਂਬਰ ਆਫ ਪਾਰਲੀਮੈਂਟ ਖਾਰਜ ਹੋ ਜਾਣੀ ਹੈ, ਉਸ ਚੀਜ਼ ਤੋਂ ਬੁਖਲਾਉਂਦੇ ਹੋਏ ਆਪਦੀ ਕੁਰਸੀ ਨੂੰ ਕਾਬਜ ਰਹਿਣ ਲਈ ਉਹਨੇ ਰਾਤੋਂ ਰਾਤ ਐਮਰਜੈਂਸੀ ਲਾਈ। ਤੇ ਉਸ ਸਮੇਂ ਦੇ ਵਿੱਚ, ਜਿਵੇਂ ਤੰਵਰ ਜੀ ਗੱਲ ਕਰਦੇ ਸੀ, ਜਨਸੰਘ ਦੇ ਵਿੱਚ ਮੁਰਾਰਜੀ ਦੇਸਾਈ ਥੋੜ੍ਹੇ ਜਿਹੇ ਸਮੇਂ ਪਹਿਲਾਂ ਹੀ ਜਨਸੰਘ ਦੇ ਵਿੱਚ ਆਏ ਸੀ, ਤਾਂ ਉਹ ਵੀ ਸਮਝਣ ਦੀ ਲੋੜ ਹੈ ਕਿ ਮੁਰਾਰਜੀ ਦੇਸਾਈ ਜੀ ਨੇ ਕਾਂਗਰਸ ਕਿਉਂ ਛੱਡੀ, ਕਿਉਂਕਿ ਉੱਥੇ ਪਰਿਵਾਰਵਾਦ ਹਾਵੀ ਹੋ ਰਿਹਾ ਸੀ। ਜਦੋਂ ਪਰਿਵਾਰਵਾਦ ਕਿਸੇ ਵੀ ਪਾਰਟੀ ਦੇ ਉੱਤੇ ਹਾਵੀ ਹੁੰਦਾ ਹੈ ਤਾਂ ਸਾਨੂੰ ਕਾਲੇ ਦਿਨ ਦੇਖਣੇ ਪੈਂਦੇ ਨੇ। ਜੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਪਰਿਵਾਰਵਾਦ ਹਾਵੀ ਹੋ ਰਿਹਾ ਤਾਂ ਸਾਡੀ ਕੌਮ ਨੂੰ ਕਾਲੇ ਦਿਨ ਦੇਖਣੇ ਪੈ ਰਹੇ ਨੇ। ਸਿੱਖ ਆਪਸ 'ਚ ਲੜਦੇ ਸੀ, ਜਥੇਬੰਦੀਆਂ ਆਪਸ 'ਚ ਲੜਦੀਆਂ ਸੀ, ਕਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਪਸ 'ਚ ਨਹੀਂ ਲੜੇ। ਇਹ ਪਹਿਲੀ ਵਾਰ ਸਾਡੀ ਕੌਮ ਦੇਖ ਰਹੀ ਹੈ। ਉਸ ਪਰਿਵਾਰਵਾਦ ਕਰਕੇ ਐਮਰਜੈਂਸੀ ਲੱਗੀ ਤਾਂ ਸਾਡੇ ਸਿੱਖਾਂ ਦੇ ਉੱਤੇ ਐਮਰਜੈਂਸੀ ਨਹੀਂ ਲੱਗੀ ਸੀ, ਪੰਜਾਬ ਦੇ ਵਿੱਚ ਕਿਸੇ ਜਥੇਬੰਦੀ ਦੇ ਉੱਤੇ ਐਮਰਜੈਂਸੀ ਨਹੀਂ ਲੱਗੀ ਸੀ, ਉਹ ਜਨਸੰਘ ਦੇ ਲੀਡਰਾਂ ਤੇ ਤੇ ਆਰਐਸਐਸ ਦੇ ਲੀਡਰਾਂ ਦੇ ਉੱਤੇ ਲੱਗੀ ਸੀ। ਉਸ ਟਾਈਮ ਦੇ ਫਾਊਂਡਿੰਗ ਮੈਂਬਰ ਹੁੰਦੇ ਸੀ ਯੱਗਿਆ ਦੱਤ ਜੀ। ਯੱਗਿਆ ਦੱਤ ਜੀ ਨੇ ਚਿੱਠੀ ਲਿਖੀ ਸੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਕਿ ਅੱਜ ਸਾਡੇ ਤੇ ਭੀੜ ਪਈ ਹੈ, ਕਿ ਤੁਸੀਂ ਸਾਡੀ ਮਦਦ ਕਰੋ, ਇਹ ਸੰਘਰਸ਼ ਲੜੋ। ਤਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਪਹਿਲੀ ਮੀਟਿੰਗ ਸੱਦੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਮ੍ਰਿਤਸਰ ਸਾਹਿਬ ਦੇ ਵਿੱਚ, ਜਿੱਥੇ ਸਾਰਿਆਂ ਨੂੰ ਸੱਦਿਆ ਗਿਆ ਸੀ। ਪ੍ਰਕਾਸ਼ ਸਿੰਘ ਬਾਦਲ ਨੂੰ ਸੱਦਿਆ, ਤਲਵੰਡੀ ਸਾਹਿਬ ਨੂੰ ਸੱਦਿਆ, ਤੇ ਉੱਥੇ ਉਹਨਾਂ ਨੇ ਫੈਸਲਾ ਲਿਆ ਕਿ ਅਸੀਂ ਹਮੇਸ਼ਾ ਦੇਸ਼ ਲਈ ਲੜਦੇ ਆਏ ਹਾਂ, ਜੇ ਕਦੇ ਵੀ ਅੱਤਿਆਚਾਰ ਹੋਊਗਾ ਤਾਂ ਸਿੱਖ ਮੂਹਰੇ ਖੜ੍ਹਾ ਹੋਊਗਾ। ਤਾਂ ਸ਼੍ਰੋਮਣੀ ਅਕਾਲੀ ਦਲ ਨੇ 9 ਜੁਲਾਈ ਨੂੰ ਪਹਿਲਾ ਮੋਰਚਾ ਵਿੱਢਿਆ। ਅਸੀਂ ਤਾਂ ਤੰਵਰ ਸਾਹਿਬ ਹਮੇਸ਼ਾ ਸਿੱਖਾਂ ਨੇ ਦੇਸ਼ ਲਈ ਹਮੇਸ਼ਾ ਮੂਹਰੇ ਅੜ ਕੇ ਅਸੀਂ ਸੇਵਾਵਾਂ ਨਿਭਾਈਆਂ ਨੇ।
ਪਰ ਸਾਡੇ ਨਾਲ ਕਿਤੇ ਨਾ ਕਿਤੇ ਬਹੁਤ ਕੁਤਾਹੀਆਂ ਹੁੰਦੀਆਂ ਆਈਆਂ, ਜਿਹਦੇ ਕਰਕੇ ਅੱਜ ਸਾਡੇ ਮਨ ਬਹੁਤ ਖਰਾਬ ਨੇ, ਮਨ ਬਹੁਤ ਠੇਸ ਪਹੁੰਚੀ ਹੋਈ ਹੈ। ਪਰ ਜੇ ਅੱਜ ਟੌਹੜਾ ਸਾਹਿਬ ਦਾ ਵਾਰਸ ਹੋਣ ਦੇ ਨਾਤੇ ਜੇ ਅਸੀਂ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਬੈਠੇ ਹਾਂ, ਤਾਂ ਉਹਦਾ ਇੱਕੋ ਇੱਕ ਕਾਰਨ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਰਿਵਾਰਵਾਦ ਹੋਣਾ। ਕਿਸੇ ਦਾ ਆਪਣਾ ਘਰ ਛੱਡਣ ਨੂੰ ਜੀ ਨਹੀਂ ਕਰਦਾ, ਖਾਸ ਕਰਕੇ ਜੇ ਉਹ ਘਰ ਆਪਣੇ ਹੱਥੀਂ ਬਣਾਇਆ ਹੋਵੇ। ਕੋਈ ਛੱਡ ਸਕਦਾ ਜੀ? ਅਸੀਂ ਤਿੰਨ ਪੀੜ੍ਹੀਆਂ ਨੇ ਉਸ ਘਰ ਨੂੰ ਛੱਡਿਆ। ਸਿੱਖ ਕੌਮ ਲਈ ਸੇਵਾ ਨਿਭਾਈ, ਸਾਡੇ ਬਜ਼ੁਰਗਾਂ ਨੇ ਸੇਵਾ ਨਿਭਾਈ, ਤਾਂ ਅਸੀਂ ਉਸ ਐਮਰਜੈਂਸੀ ਦੇ ਡੈਮੋਕ੍ਰੇਸੀ ਤੋਂ ਜਿਹੜਾ ਡਿਕਟੇਟਰਸ਼ਿਪ ਵੱਲ ਜਾ ਰਿਹਾ ਸੀ, ਤਾਂ ਉਹ ਸਿੱਖ ਕੌਮ ਨੇ ਉਹਦੀਆਂ ਲੀਹਾਂ ਤੋੜੀਆਂ।